ਮੇਰੀ ਉਮਰ ਤਕਰੀਬਨ 60 ਸਾਲ ਆ ਔਰ ਅਸ਼ੋਕ ਸੂਰੀਆ, ਮੈਂ ਪ੍ਰਧਾਨ ਅਰੋੜਾ ਬਰਾਦਰੀ ਦਾ, ਔਰ ਮੈਂ ਇਹ 40 ਸਾਲਾਂ ਤੋਂ ਵੇਖ ਰਿਹਾ ਵੀ ਇਹ ਜਿਹੜਾ ਪਰਿਵਾਰ ਹੈ, ਨਸ਼ਾ ਬੇਧੜਕ ਹੋ ਕੇ ਵੇਚ ਰਿਹਾ ਔਰ ਕਿਸੇ ਪਹਿਲੀਆਂ ਸਰਕਾਰਾਂ ਨੇ ਕਾਰਵਾਈ ਨਹੀਂ ਕੀਤੀ। ਮੈਂ ਧੰਨਵਾਦ ਭਗਵੰਤ ਮਾਨ ਦਾ, ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਔਰ ਜਿਹੜੀ ਜਵਾਨੀ ਆਉਣ ਵਾਲੀ ਆ, ਉਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਇਹ ਕਦਮ ਚੱਕਿਆ। ਔਰ ਪਿਛਲੀਆਂ ਸਰਕਾਰਾਂ ਦੇ ਵਿੱਚ ਮੈਂ ਇੱਥੋਂ ਤੱਕ ਵੇਖਿਆ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਦੋ ਮੁਲਾਜ਼ਮ ਸੀਗੇ, ਉਹ ਵੀ ਇਹਨਾਂ ਨੂੰ ਨਸ਼ਾ ਦੇ ਕੇ ਜਾਂਦੇ ਸੀ ਔਰ ਸ਼ਾਮ ਨੂੰ ਇਹਨਾਂ ਤੋਂ ਪੈਸੇ ਲੈ ਕੇ ਜਾਂਦੇ ਸੀ ਔਰ ਬੇਧੜਕ, ਕਿਸੇ ਤੇ ਡਰ ਤੋਂ ਬਗੈਰ ਇਹਨਾਂ ਨੇ ਨਸ਼ਾ ਵੇਚਿਆ। ਔਰ ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਜਿਨ੍ਹਾਂ ਨੇ ਅੱਜ ਇਹ ਕਦਮ ਚੱਕ ਕੇ ਨਸ਼ਿਆਂ ਨੂੰ ਨੱਥ ਪਾਉਣ ਦੀ ਸੋਚੀ ਆ।
ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਕੁਝ ਨਜਾਇਜ਼ ਉਸਾਰੀ ਕੀਤੀ ਹੋਈ ਸੀਗੀ, ਉਸ ਸੰਬੰਧੀ ਜਿਹੜੇ ਸਾਨੂੰ ਪੁਲਿਸ ਹੈਲਪ ਬਾਰੇ ਜਿਹੜਾ ਇਸ ਸੰਬੰਧੀ ਜਿਹੜਾ ਆਰਡਰਸ ਆਏ ਸੀਗੇ ਕਿ ਪੁਲਿਸ ਇਮਦਾਦ ਦੇਣੀ ਹੈ ਜਿਹੜੀ ਇਹ ਨਜਾਇਜ਼ ਉਸਾਰੀ ਕੀਤੀ ਹੋਈ ਹੈ। ਇੱਥੇ ਦੱਸਣਯੋਗ ਇਹ ਗੱਲ ਹੈ ਵੀ ਇਹ ਨਜਾਇਜ਼ ਉਸਾਰੀ ਹੀ ਨਹੀਂ, ਨਜਾਇਜ਼ ਜਗ੍ਹਾ ਤੇ ਹੀ ਨਹੀਂ ਇਕੱਲੀ, ਇਹ ਇੱਕ ਨਸ਼ਾ ਤਸਕਰ ਹੈਗੇ ਆ ਜਿਨ੍ਹਾਂ ਨੇ ਸਾਰੀ ਜਾਇਦਾਦ ਨਸ਼ੇ ਤੋਂ ਬਣਾਈ ਹੈ। ਜਿਹੜੀ ਐਡੇ ਵੱਡੇ ਆਹ ਜਿਹੜਾ ਕੰਸਟਰਕਸ਼ਨ ਕੀਤੀ ਹੋਈ ਹੈ, ਇਹ ਸਾਰੀ ਨਸ਼ੇ ਤੋਂ ਹੀ ਕੀਤੀ ਹੋਈ ਹੈ। ਨਸ਼ੇ ਦੇ ਕਾਰੋਬਾਰ ਤੋਂ ਨਜਾਇਜ਼ ਜਿਹੜੇ ਪੈਸੇ ਕਮਾਏ ਹੋਏ। ਇਹ ਕੈਲਾਸ਼ ਕੌਰ ਪਤਨੀ ਸਵਰਨ ਸਿੰਘ ਵਾਸੀ ਮੁਹੱਲਾ ਚਾਹ ਬੇਰੀਆ ਜੀਰਾ, ਇਹਦੇ ਤੇ 8 ਮੁਕੱਦਮੇ ਦਰਜ ਹੈ ਤੇ ਇਵੇਂ ਇਸ ਦੇ ਲੜਕੇ ਤੇ ਗੁਰਮੰਗਤ ਸਿੰਘ ਉਰਫ ਪੰਗਾ, ਉਹਦੇ ਤੇ ਵੀ 8 ਪਰਚੇ ਦਰਜ ਹੈ, ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਸੀਗੇ, ਉਸ ਤੋਂ ਕਮਾਈ ਕੀਤੀ ਹੋਈ ਹੈ। ਤੇ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਆਮ ਜਨਤਾ ਨੂੰ, ਨੌਜਵਾਨਾਂ ਨੂੰ ਵੀ ਆਪਾਂ ਨਸ਼ੇ ਤੋਂ ਦੂਰ ਰਹੀਏ ਤੇ ਇਹ ਜਿਹੜੀ ਚੀਜ਼, ਅਜਿਹੀ ਚੀਜ਼ ਹੁੰਦੀ ਕਦੇ ਫਲਦੀ ਫੁੱਲਦੀ ਨਹੀਂ। ਇਸ ਦਾ ਅੰਤ ਵਿੱਚ ਜਿਹੜੇ ਨਜਾਇਜ਼ ਪੈਸੇ ਕਮਾਏ ਹੁੰਦੇ ਆ, ਨੌਜਵਾਨੀਆਂ ਖਰਾਬ ਕੀਤੀਆਂ ਹੁੰਦੀਆਂ।